ਮੁਰਦਾਬਾਦ! ਖਾਲਿਸਤਾਨ ਮੁਰਦਾਬਾਦ! ਡਾਕਟਰ ਭੀਮ ਰਾਓ ਅੰਬੇਦਕਰ ਜਿੰਦਾਬਾਦ! ਡਾਕਟਰ ਭੀਮ ਰਾਓ ਅੰਬੇਦਕਰ ਜਿੰਦਾਬਾਦ! ਡਾਕਟਰ ਭੀਮ ਰਾਓ ਅੰਬੇਦਕਰ ਜਿੰਦਾਬਾਦ! ਗੁਰਪਤਵੰਤ ਪੰਨੂ ਮੁਰਦਾਬਾਦ! ਗੁਰਪਤਵੰਤ ਪੰਨੂ ਮੁਰਦਾਬਾਦ! ਡਾਕਟਰ ਭੀਮ ਰਾਓ ਅੰਬੇਦਕਰ ਜਿੰਦਾਬਾਦ!
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਗੁਰਵੰਤ ਪੰਨੂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਦੇਸ਼ ਦਰੋਹੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਜਿੰਦਾਬਾਦ, ਜਿੰਦਾਬਾਦ!
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਗੁਰਵੰਤ ਪੰਨੂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਦੇਸ਼ ਦਰੋਹੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਭਾਰਤ ਦੇ ਦੁਸ਼ਮਣ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਹਿੰਦੁਸਤਾਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਜਿੰਦਾਬਾਦ, ਜਿੰਦਾਬਾਦ!
ਡਾਕਟਰ ਭੀਮ ਰਾਓ ਅੰਬੇਦਕਰ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪੰਨੂ ਹਾਏ ਹਾਏ!
ਹਾਏ ਹਾਏ!
ਹਿੰਦੁਸਤਾਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਹਿੰਦੁਸਤਾਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਡਾਕਟਰ ਭੀਮ ਰਾਓ ਅੰਬੇਦਕਰ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਡਾਕਟਰ ਭੀਮ ਰਾਓ ਅੰਬੇਦਕਰ ਜਿੰਦਾਬਾਦ!
ਜਿੰਦਾਬਾਦ!
ਹਿੰਦੁਸਤਾਨ।
ਦੇਸ਼ ਦਰੋਹੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਕੱਲ੍ਹ 31 ਮਾਰਚ ਨੂੰ ਫਿਲੌਰ ਦੇ ਇੱਕ ਪਿੰਡ ਨੰਗਲ ਵਿਖੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਬੁੱਤ, ਜਿੱਥੇ ਸਟੈਚੂ ਲੱਗਾ ਹੋਇਆ ਸੀ, ਉੱਥੇ ਖਾਲਿਸਤਾਨ ਸਮਰਥਕਾਂ ਦੇ ਵੱਲੋਂ ਖਾਲਿਸਤਾਨ ਦੇ ਨਾਅਰੇ ਲਾਏ ਗਏ, ਲਿਖੇ ਗਏ, ਜਿਸ ਦੀ ਅਸੀਂ ਦਲਿਤ ਸਮਾਜ ਇਸ ਦੇ ਕੜੀ ਨਿੰਦਿਆ ਕਰਦੇ ਹਾਂ। ਤੇ ਉਸ ਦੇ ਸੰਬੰਧ ਦੇ ਵਿੱਚ ਗੁਰਪ੍ਰਤਾਪ ਪੰਨੂ ਜੋ ਬਾਹਰ ਰਹਿੰਦਾ ਹੈ, ਉਸ ਦੇ ਵੱਲੋਂ ਵੀਡੀਓ ਜਾਰੀ ਕੀਤੀ ਗਈ ਅਤੇ ਇੱਕ ਕਿਸਮ ਦੀ ਧਮਕੀ ਦਿੱਤੀ ਗਈ ਕਿ 14 ਤਰੀਕ ਨੂੰ, 14 ਅਪ੍ਰੈਲ ਨੂੰ ਜੋ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦਾ ਜਨਮ ਦਿਨ ਆ ਰਿਹਾ ਹੈ, ਉਸ ਦਿਨ ਨੂੰ ਪੰਜਾਬ ਭਰ ਦੇ ਵਿੱਚ ਜਿੰਨੇ ਵੀ ਸਟੈਚੂ ਹਨ, ਉਹਨਾਂ ਨੂੰ ਤੋੜਿਆ ਜਾਵੇਗਾ। ਸੋ ਅਸੀਂ ਅੱਜ ਦਲਿਤ ਸਮਾਜ ਮੰਚ ਦੇ ਵੱਲੋਂ ਇਹ ਆਹਵਾਨ ਕਰਦੇ ਹਾਂ ਕਿ ਜੇ ਪਤਵੰਤ ਪੰਨੂ ਦੇ ਵਿੱਚ ਹਿੰਮਤ ਹੈ ਜਾਂ ਉਹਦੇ ਸਮਰਥਕਾਂ ਦੇ ਵਿੱਚ ਕਿਸੇ ਦੇ ਵਿੱਚ ਵੀ ਹਿੰਮਤ ਆ, ਅਸੀਂ 14 ਅਪ੍ਰੈਲ ਨੂੰ ਡਾਕਟਰ ਅੰਬੇਦਕਰ ਸਾਹਿਬ ਦੇ ਬੁੱਤ ਦੇ ਕੋਲ ਬੈਠਾਂਗੇ ਤੇ ਜੇ ਕਿਸੇ ਦੇ ਵਿੱਚ ਹਿੰਮਤ ਹੈ ਤਾਂ ਉਸ ਬੁੱਤ ਨੂੰ ਕੋਈ ਹੱਥ ਲਾ ਕੇ ਦਿਖਾਵੇ, ਤਾਂ ਫਿਰ ਇੱਟ ਦਾ ਜਵਾਬ ਪੱਥਰ ਨਾਲ ਦਿੱਤਾ ਜਾਵੇਗਾ। ਸੋ ਉਸ ਦੇ ਸਬੰਧ ਦੇ ਵਿੱਚ ਹੀ ਅਸੀਂ ਅੱਜ ਪਤਵੰਤ ਪੰਨੂ ਦਾ ਪੁਤਲਾ ਫੂਕਿਆ ਹੈ, ਉਹਦੇ ਸਮਰਥਕਾਂ ਦਾ ਪੁਤਲਾ ਫੂਕਿਆ ਹੈ ਤੇ ਦੇਸ਼ ਦੇ ਰਾਸ਼ਟਰਪਤੀ ਜੀ ਨੂੰ ਅਸੀਂ ਹੁਸ਼ਿਆਰਪੁਰ ਦੇ ਡੀਸੀ ਰਾਹੀਂ ਮੈਮੋਰੰਡਮ ਦੇਣ ਜਾ ਰਹੇ ਹਾਂ ਤੇ ਇਹਨਾਂ ਜਿਹੜੇ ਮੁਜਰਮ ਹਨ, ਜਿਨ੍ਹਾਂ ਨੇ ਸਮਾਜ ਦੇ ਵਿੱਚ ਦੋ ਪਾੜ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਟਰੇਸ ਕਰਕੇ ਜੇਲ੍ਹ ਦੇ ਵਿੱਚ ਸੁੱਟਿਆ ਜਾਵੇ। ਅਦਰਵਾਈਜ਼ ਇਸ ਦਲਿਤ ਸਮਾਜ ਨਾਲ ਚਿੰਤਤ ਦੇ ਦਲਿਤ ਮੰਚ ਦੇ ਚੇਅਰਮੈਨ ਵਿਜੇ ਸਾਂਪਲਾ ਜੀ ਨੇ ਵੀ ਇਸ ਚੀਜ਼ ਦਾ ਆਹਵਾਨ ਕੀਤਾ ਹੈ ਕਿ 14 ਤਰੀਕ, 14 ਅਪ੍ਰੈਲ ਨੂੰ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜੋ ਸਟੈਚੂ ਹੈਗਾ ਨੰਗਲ ਵਿਖੇ, ਉੱਥੇ ਅਸੀਂ ਸਾਰੇ ਇਕੱਠੇ ਹੋਵਾਂਗੇ ਤੇ ਉੱਥੇ ਅਸੀਂ ਪਹਿਰਾ ਦੇਵਾਂਗੇ। ਜੇ ਕਿਸੇ ਦੇ ਵਿੱਚ ਹਿੰਮਤ ਹੈ ਤਾਂ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਸਟੈਚੂ ਨੂੰ ਕੋਈ ਹੱਥ ਲਾ ਕੇ ਦਿਖਾਵੇ।
ਸਰ, ਇਹ ਮੰਗ ਨਹੀਂ ਕੀਤੀ ਜਾ ਸਕਦੀ ਕਿ ਇਸ ਨੂੰ ਅਮਰੀਕਾ ਤੋਂ ਲਿਆ ਕੇ ਇਹਨੂੰ ਜਿਹੜਾ ਹੈਗਾ ਇੱਥੋਂ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ? ਦੇਸ਼ ਧਰੋਹੀ ਹੈਗਾ ਇਹ ਬੰਦਾ।
ਦੇਖੋ ਜੀ, ਬਿਲਕੁਲ, ਉਸ ਤੋਂ ਪਹਿਲਾਂ ਵੀ ਦੇਸ਼ ਧਰੋਹੀ ਦੀਆਂ ਉੱਤੇ ਪਹਿਲਾਂ ਵੀ ਪਰਚੇ ਹੋਏ ਹਨ। ਉਹਦਾ ਇਹੀ ਕੰਮ ਆ, ਉਹਦਾ ਦੇਸ਼ ਸਮਾਜ ਦੇ ਵਿੱਚ ਦੋ ਫਾੜ ਕਰਨ ਦੀ ਉਹਦੀ ਨੀਤੀ ਹੈਗੀ ਆ। ਅਸੀਂ ਹਿੰਦੂ ਸਿੱਖ ਸਾਰੇ ਭਾਈ ਭਾਈ ਹਾਂ, ਸਾਡਾ ਸਮਾਜ ਬਹੁਤ ਵਧੀਆ ਚੱਲ ਰਿਹਾ, ਲੇਕਿਨ ਇਸ ਤਰ੍ਹਾਂ ਦੇ ਲੋਕ ਜਿਹੜੇ ਖਾਲਿਸਤਾਨ ਸਮਰਥਕ ਹਨ, ਸਾਡੇ ਸਮਾਜ ਦੇ ਵਿੱਚ ਦੋ ਪਾੜ ਕਰਨ ਦੀ ਕੋਸ਼ਿਸ਼ ਕਰ ਰਹੇ ਹਨ।
ਸਰ, ਉਹਨਾਂ ਨਾਲ ਕਿਹੜੇ ਕਿਹੜੇ ਸੰਗਠਨ ਨੇ ਜਿਹੜੇ ਉਹਦੇ ਨਾਲ ਜੁੜੇ ਹੋਏ ਆ ਜਿਹੜੇ?
ਸੰਗਠਨਾਂ ਦਾ ਸਾਨੂੰ ਨਹੀਂ ਪਤਾ, ਲੇਕਿਨ ਇਹ ਹਰੇਕ ਵਾਰ, ਮਤਲਬ ਹਰੇਕ ਵਾਰ ਇਹ ਕੰਮ ਕਰਦਾ ਹੈਗਾ ਕਿ ਸਮਾਜ ਨੂੰ ਦੋ ਫਾੜ ਕਰਨ ਦੀ ਕੋਸ਼ਿਸ਼ ਕਰਦਾ, ਜੋ ਉਹਨਾਂ ਦਾ ਮੰਤਵ ਦੇ ਵਿੱਚ ਕਦੇ ਵੀ ਪੂਰੇ ਨਹੀਂ ਹੋਣਗੇ।
ਉਹਨੂੰ ਪਰੇ ਖਿੱਚ ਲਓ, ਪਰੇ।
ਰੁਕ ਜਾਓ, ਕੋਈ ਨਹੀਂ, ਕੋਈ ਨਹੀਂ, ਕਰੀਏ ਜੀ।
ਹਾਂਜੀ।
ਅੱਜ ਅਸੀਂ ਹੁਸ਼ਿਆਰਪੁਰ ਵਿੱਚ ਡੀਸੀ ਆਫਿਸ ਦੇ ਮੂਹਰੇ ਪੰਨੂ ਦਾ ਜਿਹੜਾ ਆ ਪੁਤਲਾ ਫੂਕਿਆ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਜਾਣਕਾਰੀ ਹੋਏਗੀ ਕਿ 31 ਮਾਰਚ ਵਾਲੇ ਦਿਨ ਨੰਗਲ ਪਿੰਡ ਜਿਹੜਾ ਫਿਲੌਰ ਦੇ ਵਿੱਚ ਪੈਂਦਾ ਹੈ, ਉਹਦੇ ਉੱਤੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਸਟੈਚੂ ਦੇ ਉੱਪਰ ਗਲਤ ਸ਼ਬਦਾਵਲੀ ਦਾ ਪ੍ਰਯੋਗ ਕੀਤਾ ਗਿਆ ਔਰ ਉੱਥੇ ਸਲੋਗਨ ਲਿਖੇ ਗਏ, ਖਾਲਿਸਤਾਨ ਦੇ ਜਿਹੜੇ ਨਾਅਰੇ ਲਿਖੇ ਗਏ। ਔਰ ਨਾਲ ਦੀ ਨਾਲ ਉਸ ਕ੍ਰਿਤ ਹੋਣ ਤੋਂ ਬਾਅਦ ਜਿਹੜੀ ਗੱਲ ਤਾਂ ਉਹਦਾ ਕੰਮ ਕੀਤਾ, ਉਹ ਜਿਹੜਾ ਲੋਕਾਂ ਨੇ ਕੀਤਾ, ਉੱਤੇ ਕੋਈ ਕਾਰਵਾਈ ਦਾ ਹਜੇ ਤੱਕ ਨਹੀਂ, ਕੋਈ ਬੰਦੇ ਟਰੇਸ ਨਹੀਂ ਹੋਏ। ਉਸ ਤੋਂ ਬਾਅਦ ਜਿਹੜਾ ਪੰਨੂ ਹੈ, ਉਹਨੇ ਜਿਹੜੀ ਵੀਡੀਓ ਜਾਰੀ ਕਰਕੇ ਇਹ ਦਾਅਵਾ ਕੀਤਾ ਹੈ ਕਿ ਇਹ ਸਾਡੇ ਸੋਚ ਦੇ ਜਿਹੜੇ ਖਾਲਿਸਤਾਨੀ ਸੋਚ ਦੇ ਜਿਹੜੇ ਸਾਡੇ ਬੰਦੇ ਆ, ਇਹ ਅਸੀਂ ਕੀਤਾ। ਤੇ ਨਾਲ ਦੀ ਨਾਲ ਉਹਨੇ ਇਹ ਵੰਗਾਰ ਵੀ ਪਾਈ ਹੈ, ਉਹਨੇ ਵੰਗਾਰਿਆ ਵੀ ਹੈ ਸਾਨੂੰ ਕਿ 14 ਅਪ੍ਰੈਲ ਨੂੰ, ਇਹ ਤਾਂ ਹਜੇ ਇੱਕ ਹੋਇਆ ਕਿ 14 ਅਪ੍ਰੈਲ ਨੂੰ ਪੰਜਾਬ ਭਰ ਦੇ ਵਿੱਚ ਜਿੰਨੇ ਵੀ ਬਾਬਾ ਸਾਹਿਬ ਦੇ ਸਟੈਚੂ ਆ, ਅਸੀਂ ਸਾਰਿਆਂ ਨੂੰ ਤੋੜਾਂਗੇ। ਔਰ ਉਹਨੂੰ ਜਿਹੜਾ ਆ, ਉਹਨੇ ਬੜੇ ਗੰਦੇ ਸ਼ਬਦਾਵਲੀ ਜਿਹੜੀ ਪ੍ਰਯੋਗ ਕੀਤੀ ਹੈ। ਸੋ ਅੱਜ ਅਸੀਂ ਉਹਦੇ ਸੰਬੰਧ ਦੇ ਵਿੱਚ ਉਹਦਾ ਪੁਤਲਾ ਵੀ ਫੂਕਿਆ ਔਰ ਨਾਲ ਦੀ ਨਾਲ ਅਸੀਂ ਇਹ ਵੀ ਉਹਨੂੰ ਸਿੱਧੀ ਚੇਤਾਵਨੀ ਦਿੰਦੇ ਆ ਕਿ ਜਗ੍ਹਾ, ਟਾਈਮ ਉਹ ਤੈਅ ਕਰ ਲਵੇ, ਉਸੇ ਕਿੱਥੋਂ ਸ਼ੁਰੂ ਕਰਨਾ ਆ। ਪੰਜਾਬ ਬਹੁਤ ਵੱਡਾ, ਮੈਂ ਕਹਿੰਦਾ ਉਹ ਤੈਅ ਕਰ ਲਵੇ ਕਿੱਥੋਂ ਸ਼ੁਰੂ ਕਰਨਾ, ਮੁਕਾਉਣਾ ਕਿੱਥੇ ਆ, ਫਿਰ ਉਹਨੂੰ ਅਸੀਂ ਦੱਸਾਂਗੇ। ਸੋ 14 ਅਪ੍ਰੈਲ ਵਾਲੇ ਦਿਨ ਅਸੀਂ ਜਿਸ ਜਗ੍ਹਾ ਤੇ ਇਹ ਕੰਮ ਹੋਇਆ ਆ, ਉੱਥੇ ਵੀ ਜਾਵਾਂਗੇ।
ਔਰ ਨਾਲ ਦੀ ਨਾਲ ਇਹ ਖੁੱਲਾ ਚੈਲੰਜ ਕਰਦੇ ਆ ਪੰਨੂ ਨੂੰ ਜਾਂ ਉਹਦੇ ਜਿੰਨੇ ਵੀ ਉਹਦੇ ਸਮਰਥਕ ਆ, ਜਿੰਨੇ ਵੀ ਬੰਦੇ ਨੇ, ਕਿ ਉਹ ਖੁੱਲੇ ਤੌਰ ਤੇ ਅਸੀਂ ਵੀ ਤੁਹਾਨੂੰ ਫਿਰ ਸਿੱਧਾ ਸਾਰਾ ਸਮਾਜ ਜਿਹੜਾ ਦਲਿਤ ਸਮਾਜ ਤੁਹਾਨੂੰ ਜਿਹੜਾ ਖੁੱਲੇ ਤੌਰ ਤੇ ਚੈਲੰਜ ਕਰਦਾ, ਤੁਸੀਂ ਦੱਸੋ ਜੇ ਤੁਸੀਂ ਇਸ ਤਰੀਕੇ ਨਾਲ ਚੱਲਣਾ ਤੇ ਅਸੀਂ ਵੀ ਇਸ ਤਰੀਕੇ ਨਾਲ ਚੱਲਾਂਗੇ, ਕਿਉਂਕਿ ਸਮਾਜ ਸਾਡਾ ਕਦੀ ਵੀ ਇਸ ਚੀਜ਼ 'ਚ ਕਦੀ ਨਾ ਪਹਿਲ ਕੀਤੀ ਨਾ ਕੀਤੀ। ਸਾਰੇ ਧਰਮਾਂ ਦਾ ਸਨਮਾਨ ਕਰਦੇ ਆ, ਲੇਕਿਨ ਜੇ ਕੋਈ ਬਾਬਾ ਸਾਹਿਬ ਦੇ ਉਹਨਾਂ ਦੀ ਸਨਮਾਨ ਦੇ ਵਿੱਚ ਜਾਂ ਸਮਾਜ ਦੇ ਖਿਲਾਫ ਕਰੇਗਾ ਤੇ ਉਹਨੂੰ ਜਿਹੜਾ ਆ ਜਵਾਬ ਉਹਦੀ ਭਾਸ਼ਾ 'ਚ ਹੀ ਦਿੱਤਾ ਜਾਏਗਾ। ਸੋ ਅੱਜ ਅਸੀਂ ਇਸ ਪੁਤਲਾ ਫੂਕਿਆ, ਨਾਲ ਦੀ ਨਾਲ ਅਸੀਂ ਡੀਸੀ ਸਾਹਿਬ ਨੂੰ ਗਿਆਪਨ ਵੀ ਦੇਣ ਜਾ ਰਹੇ ਹਾਂ ਰਾਸ਼ਟਰਪਤੀ ਨਾਮ ਤੇ, ਔਰ ਆਉਣ ਵਾਲੇ ਸਮੇਂ 'ਚ ਜੋ ਵੀ ਅਸੀਂ ਅੱਗੇ ਰਣਨੀਤੀ ਹੋਏਗੀ ਉਹ ਤੁਹਾਨੂੰ ਜ਼ਰੂਰ ਦੱਸਾਂਗੇ।